ਆ ਜਾ।
ਅਸੀਂ ਆਪਦੇ ਆਗੂ ਭੇਜਨੇ।
ਤੇ ਘਬਰਾ ਨਾ ਮੇਰੇ ਵੀਰ, ਤੂੰ ਆਗੂ ਹੀ ਐ। ਚੱਲ ਮੇਰੇ।
ਓਏ ਓ ਭਾਈ,
ਤੁਸੀਂ ਦੇਖ ਰਹੇ ਹੋ ਇਸ ਟਾਈਮ ਜੋ ਕਿ ਮਾਹੌਲ ਗਰਮਾ ਗਿਆ, ਜਿੱਥੇ ਕਿ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ
ਵਿਅਕਤੀ ਦੇ ਉੱਪਰ ਜਿਹੜਾ ਲਾਠੀਚਾਰਜ ਕੀਤਾ ਗਿਆ, ਫੜ ਕੇ ਜਿਹੜਾ ਲਿਜਾਇਆ ਜਾ ਰਿਹਾ, ਜਿੱਥੇ ਧਰਨਾ ਲੱਗਿਆ ਸੀ।
ਉਹ ਮੈਨੂੰ ਗੱਲ ਪੈਂਦਾ, ਮੇਰੇ ਗੱਲ ਪੈਂਦਾ। ਮੇਰੇ ਸਾਹਮਣੇ ਕਹਿਣ ਦੇਣਾ ਓਏ ਸਾਡੀ ਵੀ ਇੱਜ਼ਤ ਹੈ ਯਾਰ। ਨਹੀਂ, ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ। ਕਾਕਾ ਤੇਰਾ? ਸੁਰਿੰਦਰ ਕੁਮਾਰ। ਤੂੰ ਕੀ ਕਿਹਾ ਸੀ ਮੈਨੂੰ?
ਮੈਂ ਤਾਂ ਮੈਂ ਡੈਡੀ ਹੱਥ ਲਾਇਆ ਉਹ, ਮੈਂ ਕਿਹਾ ਉਹ ਡੈਡੀ ਹੱਥ ਲਾਇਆ।
ਹਾਂ ਯਾਰ, ਆਪਾਂ ਕੋ ਲੜਨਾ ਥੋੜਾ ਹੈ।
ਆਹੀ ਤਾਂ ਗੱਲਾਂ।
ਦੋ ਬਾਈ ਨੇ ਮੈਨੂੰ ਗਾਲ ਕੱਢੀ ਇੱਥੇ।
ਕਿਹੜੇ ਗਾਲ ਨਹੀਂ ਕੱਢੀ?
ਉਹ ਬਾਈ ਤੁਸੀਂ ਨਹੀਂ ਕੱਢੀ, ਉਹ ਬਾਈ ਨੇ ਕੱਢੀ।
ਅਸੀਂ ਨਹੀਂ ਕੱਢਾਂਗੇ। ਫਿਰ ਮੈਨੂੰ ਤੂੰ ਆਇਓ ਕਿਉਂ ਬੋਲਣ ਡਿਆ? ਸਾਡੇ ਹੱਥ ਹੀ ਨਹੀਂ ਤੁਹਾਨੂੰ, ਤੁਹਾਡੀ ਖਾਤਰ ਹੀ ਬੈਠੇ ਆ।
ਮੈਂ ਕਿਹਾ ਵੀਰੇ, ਮੈਂ ਡੈਡੀ
ਤੁਹਾਡੀ ਖਾਤਰ ਹੀ ਬੈਠੇ ਵੀ ਸਾਨੂੰ ਬੋਲੋਗੇ ਤੁਸੀਂ? ਤੂੰ ਬੇਟਾ ਜਾ ਘਰੇ ਜਾ।
ਆਪਾਂ ਕੱਲ ਨਿਕਲੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਮੋਰਚਾ ਆਏ ਦਿਨ ਜਿਹੜਾ ਐਡਾ ਵੱਡਾ ਕਰਾਂਗੇ, ਇਹਨਾਂ ਨੂੰ ਮਜਬੂਰ ਹੋ ਕੇ ਇਸ ਥਾਂ ਤੇ ਬੰਦੇ ਫਿੱਟ ਕਰਨੇ ਨੇ। ਅਸੀਂ ਕਦੇ ਵੀ ਅੱਜ ਤੱਕ ਕੋਈ ਗਲਤ ਕੰਮ ਨਹੀਂ ਕੀਤਾ, ਕਦੇ ਵੀ ਕੋਈ ਜਿਹੜੀ ਲੜਾਈ ਗਲਤ ਨਹੀਂ ਲੜੀ। ਜਿਹੜੀ ਵੀ ਲੜਾਈ ਲੜੀ ਅੱਜ ਤੱਕ, ਮੇਰੇ ਕੰਮ ਕਰਦੇ ਦਰਮਿਆਨ ਜਿਹੜੇ ਪੱਚੀ ਤੀਹ ਸਾਲ ਹੋ ਗਏ ਨੇ ਮੈਨੂੰ ਕੰਮ ਕਰਦਿਆਂ ਨੂੰ, ਜਿਹੜੀ ਲੜਾਈ ਲੜਿਆ ਅਸੀਂ ਸਿਰੇ ਲਾ ਕੇ ਛੱਡੀ ਹੈ ਤੇ ਅਗਲੇ ਨੂੰ ਸ਼ਮਸ਼ਾਨ ਘਾਟ ਜਾ ਕੇ ਛੱਡ ਕੇ ਆਏ ਹਾਂ। ਹੁਣ ਵੀ ਇਹ ਕੰਨ ਖੋਲ ਕੇ ਸੁਣ ਲੈਣ ਕਿ ਕਿਤੇ ਮਤ ਭੁਲੇਖੇ 'ਚ ਨਾ ਰਿਹਾ ਜੇ। ਜੇ ਬੰਦੇ ਪੂਰੇ ਆਪਦੇ ਸਟੈਂਡ ਤੇ ਰਹਿਣਗੇ, ਜਿਹੜੇ ਰੇਹੜੀ ਫੜੀ ਵਾਲੇ, ਇਹ ਆਪਦੇ ਸਟੈਂਡ ਤੇ ਰਹਿਣ, ਅਸੀਂ ਉਹਨਾਂ ਦੇ ਨਾਲ, ਭਾਵੇਂ ਸਾਡੀ ਜਾਨ ਚਲੀ ਜਾਵੇ, ਅਸੀਂ ਉਹਨਾਂ ਦੇ ਨਾਲ ਰਹਾਂਗੇ।
ਹੁਣ ਜੋ ਧਰਨੇ ਤੇ ਬੈਠੇ ਹੋ, ਮੇਨ ਮੁੱਖ ਮੰਗਾਂ ਕਿਹੜੀਆਂ ਰੱਖੀਆਂ ਜਾਣਗੀਆਂ ਹੁਣ ਅੱਗੇ?
ਮੁੱਖ ਮੰਗਾਂ ਹੈ, ਪਹਿਲਾਂ ਤਾਂ ਜਿਹੜੇ ਫੜੇ ਸਾਥੀ ਸਾਡੇ ਕਾਮਰੇਡ ਸੁਰਿੰਦਰ ਡੰਡੀਆਂ ਦੇ ਨਾਲ ਉਹਦੇ ਸਾਥੀ, ਉਹਨਾਂ ਨੂੰ ਰਿਹਾ ਕਰਨ।
ਜੇ ਰਿਹਾ ਨਾ ਕੀਤਾ, ਜਿਹੜਾ ਇੱਥੋਂ ਦਾ ਪ੍ਰਧਾਨ ਵੀ ਲੈ ਕੇ ਗਏ ਨੇ ਕਾਊਂਟ ਸੁਰਿੰਦਰ ਟੰਡੀਆਂ, ਜਿਹੜੇ ਉਹਨਾਂ ਨੂੰ ਰਿਹਾ ਕਰਨ। ਜੇ ਰਿਹਾ ਨਹੀਂ ਕਰਨਗੇ, ਅਸੀਂ ਕੋਈ ਗੱਲਬਾਤ ਨਹੀਂ ਕਰਾਂਗੇ।
ਇਹਨਾਂ ਰੇਹੜੀਆਂ ਵਾਲਿਆਂ ਤੋਂ ਵੀ ਪਹਿਲਾਂ ਚੰਦਾ ਲਿਆ ਗਿਆ, ਹੁਣ ਵੀ ਪੰਜਾਹ ਪੰਜਾਹ ਰੁਪਇਆ ਲਿਆ ਜਾਂਦਾ ਹੈ। ਜਿਹੜੀਆਂ ਆੜਤਾਂ ਨੇ, ਉਹਨਾਂ ਤੋਂ ਵੀ ਗੁੰਡਾ ਟੈਕਸ ਲਿਆ ਜਾ ਰਿਹਾ ਹੈ। ਮਤਲਬ ਕਿ ਗੁੰਡੇ ਟੈਕਸ ਨਾਲ ਨਹੀਂ ਰੱਜੇ, ਹੁਣ ਇਸ ਤੋਂ ਇਲਾਵਾ ਹੋਰ ਪੈਸੇ ਲੈਣੇ ਨੇ ਇਹਦੇ ਤੇ ਕਬਜ਼ਾ ਕਰਾਉਣ ਦੀ। ਪਹਿਲਾਂ ਤੁਸੀਂ ਆਪ ਮੀਡੀਆ ਦੇ ਵਿੱਚ ਇਸ ਗੱਲ ਨੂੰ ਬੜੀ ਪ੍ਰਮੁੱਖਤਾ ਦੇ ਨਾਲ ਚੱਕਿਆ ਸੀ ਕਿ ਜਿਹੜੀ ਦਾਣਾ ਮੰਡੀ ਹੈ, ਇਹ ਵੀ ਵੇਚਣ ਦਾ ਕੰਮ ਕੀਤਾ ਜਾ ਰਿਹਾ ਹੈ। ਮਤਲਬ ਕਿ ਹਰ ਪੱਖ ਤੋਂ ਮੁਨਾਫਾ, ਜਿਹੜੀ ਮੁਨਾਫੇ ਦੀ ਹਵਸ ਹੈ, ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ ਔਰ ਇਸ ਨੂੰ ਲੋਕ ਤਾਕਤ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ। ਇਹਨਾਂ ਦੇ ਮਨ ਵਿੱਚ ਭੁਲੇਖਾ ਹੈ ਕਿ ਸ਼ਾਇਦ ਪੁਲਿਸ ਦੇ ਜ਼ੋਰ ਤੇ, ਇਹਨਾਂ ਦੇ ਜ਼ਬਰ ਤੇ ਅਸੀਂ ਜਿਹੜਾ ਇਹਨਾਂ ਨੂੰ ਹਟਾ ਲਵਾਂਗੇ। ਇਹਨਾਂ ਦੇ ਮਨ 'ਚ ਭੁਲੇਖੇ ਨੇ। ਸਾਡਾ ਜਿਹੜਾ ਦੇਸ਼ ਦਾ, ਖਾਸ ਤੌਰ ਤੇ ਪੰਜਾਬ ਦਾ, ਉਹ ਪ੍ਰਾਪਤੀਆਂ ਭਰਾ ਸ਼ਾਨਾ ਮਤਾ ਇਤਿਹਾਸ ਹੈ। ਸਾਡੇ ਪੰਜਾਬ ਦੀ ਧਰਤੀ ਦਸਾਂ ਗੁਰੂਆਂ ਦੀ ਧਰਤੀ ਹੈ। ਪੰਜਵੇਂ ਗੁਰੂ ਤੋਂ ਲੈ ਕੇ ਸਾਡੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਜੇ ਕਿਸੇ ਨੇ ਜ਼ਬਰ ਕੀਤਾ, ਜ਼ਬਰ ਦੇ ਖਿਲਾਫ ਪੁਰਅਮਨ ਢੰਗ ਦੇ ਨਾਲ ਵੀ ਔਰ ਜਿਹੜਾ ਢੰਗ ਉਹਨਾਂ ਨੇ ਅਪਣਾਇਆ, ਉਹਨਾਂ ਦੇ ਨਾਲ ਵੀ ਜਵਾਬ ਦਿੱਤਾ ਹੈ। ਇਹਨਾਂ ਦੇ ਮਨ ਵਿੱਚ ਭੁਲੇਖੇ ਨੇ, ਭੁਲੇਖੇ ਦੂਰ ਕਰ ਦੇਣ। ਬਦਮਾਸ਼, ਚੋਰ, ਲੁਟੇਰੇ, ਉਹਨਾਂ ਦੇ ਕੋਈ ਪੈਰ ਨਹੀਂ ਹੁੰਦੇ ਔਰ ਜਿਹੜੇ ਲੜਨ ਵਾਲੇ ਲੋਕ ਨੇ, ਇਮਾਨਦਾਰ ਨੇ, ਸੱਚੇ ਨੇ, ਉਹਨਾਂ ਦੀ ਤਾਕਤ ਵੱਡੀ ਹੁੰਦੀ ਹੈ।